ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਲਓ ਜੀ, ਟਾਈਮ ਸ਼ਾਮਾਂ ਦਾ ਵੱਜ ਗਏ 6 ਤੇ ਦਿਨ ਤਰੀਕ ਅੱਜ 16। ਤੇ ਲਓ ਜੀ, ਆਪਾਂ ਕਰੀਏ ਸਬਜ਼ੀ ਦੀ ਤਿਆਰੀ। ਵੈਸੇ ਤੇ ਮੈਂ ਸਬਜ਼ੀ ਸਵੇਰੇ ਬਣਾਈ ਸੀ, ਉਹ ਅਵੇ ਇੰਨੀ ਕੁ ਆ ਤੇ ਉਹਦੇ ਨਾਲ ਨਾ ਸਰਨਾ ਨਹੀਂ। ਹੁਣ ਨਿਆਣਿਆਂ ਨੇ ਆਖਣਾ ਸਾਨੂੰ ਖੁੱਲ੍ਹੀ ਸਬਜ਼ੀ ਚਾਹੀਦੀ ਆ, ਤੇ ਐਵੇਂ ਸੰਗ ਸਰ ਫੇਰ ਆਪਾਂ ਬਣਾਉਣਾ ਤਾਂ ਹੈਗਾ ਹੀ ਆ, ਚੀਰੀ ਆਵੇ। ਤੇ ਹੁਣ ਆਪਾਂ ਬਣਾਈਏ ਆਲੂ ਗਾਜਰਾਂ ਦੀ ਸਬਜ਼ੀ। ਨਾਲ ਨਾਲ ਆਪਾਂ ਲਾਈਏ ਤੜਕਾ। ਨਾਲ ਨਾਲ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਨਵੇਂ ਸਬਸਕ੍ਰਾਈਬਰ ਉਹਨਾਂ ਨੂੰ ਵੀ ਕਿ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਜਿਹੜੇ ਪੁਰਾਣੇ ਉਹ ਸੋਹਣੇ ਸੋਹਣੇ ਕਮੈਂਟ ਕਰੋ। ਇੱਕ ਵਾਰੀ ਤੇ ਆ ਮੈਂ ਚੰਗੀ ਤਰ੍ਹਾਂ ਗਾਜਰਾਂ ਧੋ ਕੇ ਚੀਰੀਆਂ, ਮੈਂ ਕਿਹਾ ਫੇਰ ਹੁਣ ਇੱਕ ਵਾਰੀ ਪਾਣੀ ਬਦਲਦੇ ਤੜਕਾ ਲਾਉਣ ਲੱਗੇ। ਤੇ ਹੁਣ ਮੈਂ ਲਾਵਾਂ ਤੜਕਾ ਸਬਜ਼ੀ ਨੂੰ। ਕੜਾਹੀ ਫੇਰ ਮੈਂ ਸਬਜ਼ੀ ਜਿਹੜੀ ਘੀਆ ਤੋਰੀਆਂ ਦੀ ਕੱਢ ਲਈ, ਖਾਲੀ ਕਰ ਲਈ। ਤੇ ਆਪਾਂ ਚਲੋ ਲਾਈਏ ਤੜਕਾ, ਰਲ ਮਿਲ ਕੇ ਸਬਜ਼ੀ ਖਾਈਏ ਆਲੂ ਗਾਜਰਾਂ ਦੀ ਸਾਰੇ ਭੈਣ ਭਰਾ, ਯੂਟਿਊਬ ਫੈਮਿਲੀ, ਯੂਟਿਊਬ ਮੇਰਾ ਪਰਿਵਾਰ, ਕਿਉਂਕਿ ਹੁਣ ਤੁਸੀਂ ਪਰਿਵਾਰ ਜੇ, ਵੱਧ ਤੋਂ ਵੱਧ ਮੇਰੀ ਮਦਦ ਕਰੋ। ਲਓ ਜੀ, ਇੱਧਰ ਮੈਂ ਕੜਾਹੀ ਦੇ ਥੱਲੇ ਗੈਸ ਬਾਲਤਾ। ਤੇ ਚਲੋ, ਨਾਲੇ ਆਪਾਂ ਨਿੱਕਾ ਜਿਹਾ ਵੇਖ ਕੇ ਆਏ ਵਾਂਢਾ। ਤੇ ਹੁਣ ਮੈਂ ਬੀਬੀ ਭਾਨੀ ਗਈ, ਮੱਥਾ ਟੇਕ ਕੇ ਆਈ। ਸਵੇਰੇ ਮੈਂ ਗਈ ਨਹੀਂ ਹਾਂ, ਮੈਂ ਕਿਹਾ ਮੈਂ ਮੱਥਾ ਟੇਕ ਕੇ ਆਵਾਂ। ਤੇ ਉੱਥੇ ਲਗਾਇਆ ਸੀ ਉਹਨਾਂ ਨੇ ਲੰਗਰ, ਦਾਲ, ਪ੍ਰਸ਼ਾਦਾ, ਪੂੜੇ। ਤੇ ਬਾਕੀ ਤੇ ਬੀਬੀਆਂ ਡਈਆਂ ਸੀ ਭਾਂਡਾ ਛਾਨਾ ਸਾਂਭਣ। ਪੂੜੇ ਮੈਨੂੰ ਦਿੱਤੇ ਉਹਨਾਂ ਨੇ ਚਾਰ ਪੰਜ, ਆਂਹਦੇ ਆ ਲਓ ਲੈ ਜਾਓ। ਫਿਰ ਮੈਂ ਲੈ ਆਈ, ਮੈਂ ਕਿਹਾ ਚਲੋ ਉਹਨਾਂ ਪ੍ਰਸ਼ਾਦ ਦਿੱਤਾ, ਆਪਾਂ ਨਾਂਹ ਨਹੀਂ ਕਰ ਸਕਦੇ, ਗੁਰੂ ਘਰੋਂ ਪ੍ਰਸ਼ਾਦ ਮਿਲਿਆ। ਤੇ ਚਲੋ ਜੀ, ਆਪਾਂ ਲਾਈਏ ਤੜਕਾ। ਓ ਵਾਹਿਗੁਰੂ। ਤੁਸੀਂ ਇਹ ਦੱਸਣਾ, ਤੁਹਾਨੂੰ ਆਵਾਜ਼ ਮੇਰੀ ਸੁਣਦੀ ਆ? ਅੱਗੇ ਤੁਹਾਨੂੰ ਆਵਾਜ਼ ਨਹੀਂ ਸੁਣਦੀ, ਹੁਣ ਤੁਸੀਂ ਆਵਾਜ਼ ਜ਼ਰੂਰ ਦੱਸਿਓ ਕਿ ਮੇਰੀ ਸੁਣਦੀ ਆ। ਸਵੇਰੇ ਮੈਂ ਘੀਆ ਤੋਰੀਆਂ ਸਬਜ਼ੀ ਬਣਾ ਕੇ, ਰੋਟੀ ਪਕਾ ਕੇ, ਸਾਰਾ ਕੰਮ ਧੰਦਾ ਕਰਕੇ ਫਿਰ ਮੈਂ ਵਾਂਢੇ ਗਈ। ਤੇ ਹੁਣ ਮੈਂ ਆਣ ਕੇ ਫੇਰ ਤੜਕਾ ਲਾਉਣ ਡਈ। ਹਿਸਾਬ ਲਾ ਲਓ, ਵਾਂਢਾ ਮੇਰਾ ਇੰਨਾ ਕੁ ਆ। ਸੁੱਕੀ ਜਿਹੀ ਸਬਜ਼ੀ ਨਹੀਂ, ਪਹਿਲੇ ਫਿਰ ਜਿਹੜਾ ਤੜਕਾ ਵਾ ਉਹ ਵੀ ਮੇਰਾ ਕਰਾਰਾ ਹੀ ਲੱਗਦਾ। ਫਿਰ ਸਭ ਕੁਝ ਵਾਹਿਗੁਰੂ।
ਸਵੇਰੇ ਆਪਾਂ ਬਣਾਵਾਂਗੇ ਸਾਗ ਭਲਕੇ। ਮੈਂ ਸਾਗ ਲਿਆਈ ਵਾਂਢਿਓਂ, ਪੇਕੇ ਗਈ ਹਾਂ ਆਪਣੇ। ਉੱਥੋਂ ਮੈਂ ਲਿਆਈ ਤਾਂਦਲਾ, ਖਲਾਰਾ, ਬਾਥੂ ਤੇ ਚਲਾਈ। ਉਹਨਾਂ ਨੇ ਘਰ ਦਾ ਬੀਜਿਆ। ਸਬਜ਼ੀਆਂ ਬੀਜੀਆਂ, ਸਬਜ਼ੀਆਂ ਦੇ ਵਿੱਚ ਉਹਨਾਂ ਨੇ ਨਾਲ ਤਾਂਦਲਾ ਖਲਾਰਾ ਜਿਹੜਾ ਘਰੇ ਬੀਜਿਆ। ਹੁਣ ਸਵੇਰੇ ਸਾਗ ਬਣਾਵਾਂਗੇ। ਇੱਕ ਗੁੱਛੀ ਲੈ ਆਵਾਂਗੇ ਆਪਾਂ ਪਾਲਕ ਦੀ, ਓਨਾ ਵਾਧੂ, ਮਰਵਾ ਕੇ ਚਾਰ ਸੀਟੀਆਂ ਕੁੱਕਰ 'ਚ। ਟਮਾਟਰ ਨਹੀਂ ਸਹੀ, ਟਮਾਟਰ ਖਰਾਬ ਹੋ ਗਿਆ, ਟਮਾਟਰ ਨਹੀਂ ਪਾਉਣਾ। ਲਓ ਜੀ। ਗਾਜਰਾਂ ਦੇ ਵਿੱਚ ਜਿਹੜਾ ਤੜਕਾ ਵਾਹਵਾ ਹੀ ਹੋਵੇ ਤੇ ਫੇਰ ਹੀ ਆ। ਤੇ ਪਹਾੜੀ ਜੂ ਆਪਣੀਆਂ ਨੇ ਗਾਜਰਾਂ। ਆਵੇ ਜੀ, ਆਣ ਕੇ ਅਜੇ ਤੇ ਮੈਂ ਕੱਪੜੇ ਵੀ ਨਹੀਂ ਲਾਹੇ, ਮੈਂ ਹੁਣ ਤੜਕਾ ਤੁੜਕਾ ਲਾ ਕੇ ਫੇਰ ਹੀ ਲਾਹੁਣੇ ਆਂ। ਰੋਜੀ ਵੀ ਆ ਗਿਆ ਹੋਣਾ। ਨਾਲੇ ਲਿਆਉਂਦੇ ਦੁੱਧ। ਉਬਾਲਾ ਆਉਣਾ ਧਰ ਦਿੰਦੇ, ਆਟਾ ਹੈਗਾ। ਜਦੋਂ ਫੁਲਕੇ ਲਾਏ, 9:30 ਫੁਲਕੇ ਲਾਹੁਣੇ, ਅਜੇ ਕਿਹੜੇ ਹੁਣੇ ਲਾਹ ਲੈਣੇ। ਕਈ ਭੈਣ ਭਰਾ ਤੇ ਟਾਈਮ ਨਾਲ ਪ੍ਰਸ਼ਾਦਾ ਛਕ ਲੈਂਦੇ, ਅਸੀਂ ਲੇਟ ਹੀ ਖਾਂਦੇ ਆਂ। ਲਓ ਜੀ, ਹੁਣ ਆਪਾਂ ਪਾਈਏ ਮਿਰਚ ਮਸਾਲਾ। ਅੱਜ ਮਿਰਚ ਮਸਾਲਾ ਕੁਛ ਤੇਜ਼ ਹੀ ਪਾਉਣਾ ਵਾ, ਕਿਉਂਕਿ ਅੱਜ ਨਾ ਗਾਜਰਾਂ ਕਿਲੋ ਆ।
ਲਓ ਜੀ। ਹਲਦੀ ਪਾਈਏ, ਹਲਦੀ ਦੀ। ਲੂਣਦਾਨੀ ਜੀ ਹੈ ਨਹੀਂ ਇਹਦੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਮੇਰੇ ਚੈਨਲ ਨੂੰ ਸਾਲ ਹੋ ਗਿਆ ਆ, ਭੈਣਾਂ ਮਗਰੋਂ ਲੱਗ ਕੇ ਤੇ ਸਾਰੇ ਭੈਣਾਂ ਦੇ ਚੈਨਲ ਜਿਹੜੇ ਆ ਕਿ ਉਹ ਮੇਰਾ ਚੈਨਲ ਜਿਹੜਾ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰੋ। ਲਓ ਜੀ। ਮੈਂ ਤੜਕਾ ਲਾ ਕੇ ਫੇਰ ਹੀ ਦੁੱਧ ਲੈਣ ਜਾਂਦੀ ਹਾਂ। ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਸਾਰੀਆਂ ਭੈਣਾਂ ਨੇ ਕਿ ਤੁਹਾਨੂੰ ਆਵਾਜ਼ ਸੁਣਦੀ, ਬਸ ਆਵਾਜ਼ ਦਾ ਦੱਸਣਾ ਤੁਸੀਂ। ਲਓ ਜੀ, ਵਾਹ ਮਹਾਰਾਜ, ਇੱਜ਼ਤ ਪਾਤੀ ਰੱਖੀਂ ਦਾਤਿਆ, ਸਵਾਦ ਸਬਜ਼ੀ ਬਣੇ। ਲਓ ਜੀ, ਸਬਜ਼ੀ ਨੂੰ ਆਪਾਂ ਹਿਲਾ ਦਈਏ। ਪਾਣੀ ਵੀ ਪਾਉਣਾ ਇੱਥੇ। ਬੱਦਲ ਵੀ ਬਹੁਤ ਆ ਗਿਆ, ਮੀਂਹ ਫੇਰ ਆਉਣ ਵਾਲਾ ਹੋ ਗਿਆ। ਹੁਣ ਆਪਾਂ ਪਾ ਦਈਏ ਪਾਣੀ। ਪਾਣੀ ਪਾਉਣਾ ਪੈਣਾ। ਤੁਹਾਨੂੰ ਪਤਾ ਹੈ ਮੈਂ ਜਦੋਂ ਚੀਰੀਆਂ ਨਾ, ਉਦੋਂ ਕੜੜ ਕੜੜ ਦੀ ਆਵਾਜ਼ ਆਉਂਦੀ ਸੀ, ਤਾਂ ਕਰਕੇ। ਇਹ ਆਪਣੀਆਂ ਸਿਆਲ ਵਾਲੀਆਂ ਗਾਜਰਾਂ ਨਹੀਂ ਮਿੱਠੀਆਂ ਕੂਲੀਆਂ। ਹੁਣ ਇਹਨੂੰ ਤੇਜ਼ ਮਿਰਚ ਮਸਾਲਾ ਇਹ ਚ ਪਾਵਾਂਗੇ ਤੇ ਫੇਰ ਹੀ ਆ। ਲਓ ਜੀ। ਵਾਹਿਗੁਰੂ। ਤੜਕਾ ਗਿਆ ਜੇ ਲੱਗ।
ਲਓ ਜੀ। ਹੁਣ ਮੈਂ ਲੈ ਆਵਾਂ ਦੁੱਧ, ਨਾਲੇ ਆਪਾਂ ਮੁੜ ਕੇ ਦਵਾਉਣੇ ਉਬਾਲਾ ਤੇ ਨਾਲੇ ਆਪਾਂ ਆਟਾ ਗੁੰਨ ਲੈਂਦੇ ਆਂ ਜਿਹੜਾ ਮਾਸਾ ਕੁ। ਚਲੋ ਜੀ। ਲਓ ਜੀ, ਇੱਧਰ ਵੇਖੋ ਸਬਜ਼ੀ ਡਈ ਬਣਨ। ਮੈਂ ਗੈਸ ਘੱਟ ਕਰ ਗਈ ਹਾਂ, ਮੈਂ ਕਿਹਾ ਟਾਈਮ ਲੱਗ ਗਿਆ ਜੇ ਤੇ ਇਹ ਨਾ ਸੜ ਜੇ। ਹੁਣ ਮੈਂ ਫੇਰ ਤੇਜ਼ ਕਰਤਾ। ਇੱਧਰ ਲੈ ਆਂਦਾ ਆਪਾਂ 2 ਕਿਲੋ ਦੁੱਧ ਤੇ ਕਿਲੋ ਲਿਆਏ ਦਹੀਂ। ਮੈਂ ਕਿਹਾ ਗਾਜਰਾਂ ਦੀ ਸਬਜ਼ੀ ਆ ਤੇ ਫੇਰ ਇਹਨਾਂ ਨੇ ਨਿੰਦਾ ਪਸਿੰਦਾ ਤੇ ਦਹੀਂ ਵੀ ਚਾਹੀਦਾ ਹੈ। ਇੱਧਰ ਆਟਾ ਵੀ ਗੁੰਨ ਲਿਆ ਵਾ ਮੈਂ ਤੇ ਕੰਮ ਕਰਕੇ ਹੋ ਗਈ ਹੁਣ ਮੈਂ ਵਿਹਲੀ ਬਸ। ਹੁਣ ਮੈਂ ਰੈਸਟ ਕਰਾਂ। ਜਦੋਂ ਦੀ ਮੈਂ ਵਾਂਢਿਓਂ ਆਈ, ਮੈਂ ਬੈਠੀ ਨਹੀਂ। ਆਉਂਦੀ ਮੈਂ ਪਾਣੀ ਪੀ ਕੇ ਤੇ ਮੈਂ ਸਬਜ਼ੀ ਚੀਰਨ ਡਹਿ ਪਈ। ਤੁਹਾਨੂੰ ਪਤਾ ਸਬਜ਼ੀ ਚੀਰਨ ਕਰਨ ਤੇ ਟਾਈਮ ਲੱਗਦਾ। ਜੇ ਦਾਲ ਦੂਲ ਹੋਰ ਕੋਈ ਚੀਜ਼ ਬਣਾਉਣੀ ਹੋਵੇ ਨਾ, ਉਹ ਝੱਟ ਬਣ ਜਾਂਦੀ, ਤੁਹਾਨੂੰ ਵੀ ਪਤਾ ਹੀ ਆ ਸਬਜ਼ੀ ਦੇ ਵਿੱਚ ਮੀਨ ਮੇਖਾ ਜਿਹਾ। ਅੱਜ ਮੈਂ ਲਸਣ ਦਾ ਚੇਤਾ ਭੁੱਲ ਗਿਆ, ਫਰਿੱਜ 'ਚ ਹੀ ਪਿਆ ਰਹਿ ਗਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਨਾਲੇ ਗਾਜਰਾਂ ਵੈਸੇ ਵੀ ਤਾਕਤ ਵਾਲੀਆਂ ਹੁੰਦੀਆਂ, ਨਾ ਵੀ ਲਸਣ ਪਾਊ ਕੋਈ ਗੱਲ ਨਹੀਂ। ਗਾਜਰਾਂ 'ਚ ਤੇ ਵੈਸੇ ਵੀ ਲਸਣ ਪਾਈਦਾ ਨਹੀਂ। ਗੋਭੀ ਗੋਭੀ ਹੋਰ ਚੀਜ਼ਾਂ ਹੋਈਆਂ ਤੇ ਚੱਲ। ਤੇ ਚਲੋ ਜੀ, ਹੁਣ ਆਪਾਂ ਚੱਲ ਗਏ ਅੰਦਰ। ਦੁੱਧ ਤੇ ਵੀ ਮੈਂ ਮਾੜੀ ਜਿਹੀ ਪਲੇਟ ਦੇ ਦਾਂ, ਕਿਉਂਕਿ ਕੋਈ ਮੱਖੀ ਮੁੱਖੀ ਨਾ ਪੈ ਜੇ। ਪੁੱਛਦੀ ਜੇ ਚਾਹ ਪੀਣੀ ਹੋਊ ਤੇ ਘੁੱਟ ਕੇ ਚਾਹ ਬਣਾਉਣੇ। ਵਾਂਢਿਓਂ ਪੀਤੀ ਆ 2 ਵਜੇ ਦੀ, ਤੇ ਮੁੜ ਕੇ ਤੇ ਆਹੋ ਉੱਦਾਂ ਹੀ ਉੱਥੋਂ ਰੋਟੀ ਵੀ ਘਰੋਂ ਖਾ ਕੇ ਗਏ, ਰੋਟੀ ਵੀ ਨਹੀਂ ਖਾ ਕੇ ਆਏ। ਉਹ ਆਂਹਦੇ ਸੀ ਕਿ ਨਹੀਂ ਰੋਟੀ ਨਹੀਂ ਖਾਣੀ, ਅਸੀਂ ਖਾ ਕੇ ਆਏ ਆਂ। ਤੇ ਚਲੋ ਜੀ, ਚਾਹ ਬਣਾਉਣੇ, ਪੀਣੇ, ਪੁੱਛਦੇ ਜੋ ਡੈਡੀ ਨੂੰ ਕੀ ਆਂਹਦੇ ਆ। ਇਹਦੇ ਵਿੱਚ ਫਿਰ ਨਿੱਕੀ ਜਿਹੀ ਸਗਲੇ ਦੇ ਵਿੱਚ ਨਾ ਬਣਾ ਹੀ ਲੈਨੇ, ਨਹੀਂ ਤੇ ਪੁੱਛਣਾ ਕੀ ਆ। ਜੋਧੇ ਦਾ ਤਾਂ ਪਤਾ ਨਹੀਂ ਆ, ਜੇ ਆਖੂਗਾ ਤੇ ਫਿਰ ਦੁੱਧ ਆਪਾਂ ਘੁੱਟ ਵੱਧ ਪਾ ਲਾਂਗੇ।
ਓ ਵਾਹਿਗੁਰੂ, ਇੱਕ ਹੱਥ ਨਾਲ ਨਾ ਕੰਮ ਚੱਲਦਾ ਨਹੀਂ ਆ ਹੁਣ ਤੇ, ਪਰ ਮੈਂ ਲਾਗੇ ਤਾਂ ਨਹੀਂ ਇਹਨਾਂ ਨੂੰ ਕਿਸੇ ਨੂੰ ਖਿਲਾਰਦੀ, ਫਿਰ ਮੇਰੇ ਕੋਲ ਬੋਲਿਆ ਨਹੀਂ ਜਾਂਦਾ। ਛੱਪਾ ਜਿਹਾ ਪਿਆ ਰਹਿੰਦਾ ਅਗਲੇ ਦਾ ਉੱਤੇ। ਤੇ ਮੈਂ ਆਖ ਦਿੰਦੀ ਕਿ ਕੋਈ ਨਹੀਂ, ਜਿੰਨੀ ਕੁ ਵੀਡੀਓ ਬਣੂਗੀ ਮੈਂ ਬਣਾ ਲੈਂਦੀ, ਕੋਈ ਗੱਲ ਨਹੀਂ। ਮਸਾਲਾ ਪਾ ਤਾ, ਹੁਣ ਮਾਸਾ ਕੁ ਪਾ ਦਈਏ ਲੂਣ। ਮੈਂ ਕਿਹਾ ਮੇਰਾ ਆਪਣਾ ਵੀ ਜੀ ਚਾਹ ਨੂੰ ਕਰਦਾ ਵਾ, ਕਿਉਂਕਿ ਚਾਹ ਉੱਥੋਂ ਪੀਤੀ, ਫਿਰ ਵੀ ਮੈਂ ਜਿੰਨਾ ਚਿਰ ਘਰੋਂ ਨਾ ਚਾਹ ਪੀਵਾਂ ਨਾ, ਸਿਦਕ ਨਹੀਂ ਆਉਂਦਾ। ਵਧੀਆ ਜਿਹੀ ਬਣਾ ਕੇ ਪੀਂਦੇ ਹਾਂ। ਦੁੱਧ ਪਾਈਏ, ਮਿੱਠਾ ਪਾਈਏ, ਪੱਤੀ ਪਾਈਏ। ਚਲੋ ਜੀ, ਲਓ ਜੀ, ਆਹ ਇੱਧਰ ਆਪਾਂ ਸਬਜ਼ੀ ਵੀ ਬਣ ਜੇ। ਕੁਛ ਆਟਾ ਹੈਗਾ ਵਾ, ਕੁਛ ਮੈਂ ਥੋੜ੍ਹਾ ਕੁ ਗੁੰਨ ਲਿਆ। ਹੁਣ 8:30, 9 ਵਜੇ ਰੋਟੀ ਲਾਹੁਣੀ ਆਪਾਂ, ਅਜੇ ਘੜੀਆਂ ਹੁਣੇ ਖਾ ਲੈਣੀਆਂ। ਬੱਦਲ ਬਹੁਤ ਜ਼ਿਆਦਾ ਇੱਧਰੋਂ ਚੜ੍ਹਿਆ, ਇੱਧਰ ਝਬਾਲ ਵਾਲੀ ਸਾਈਡ, ਪਲਾਸੌਰ ਵਾਲੀ ਸਾਈਡ ਬਹੁਤ ਮੀਂਹ ਪੈਣ ਡਿਆ ਵੇ। ਕੰਮ ਰਸੋਈ 'ਚ ਕਰਨਾ ਕਿਹੜਾ ਸੌਖਾ, ਬਣਿਆ ਬਣਾਇਆ ਖਾਣਾ ਸੌਖਾ, ਜਦੋਂ ਕਰੀਏ ਫਿਰ ਪਤਾ ਲੱਗਦਾ ਬਹੁਤ ਕੰਮ ਔਖਾ। ਤੇ ਜੇ ਆਪਾਂ ਕਹਿ ਦੇਣਾ ਕੀ ਕਰਦੇ, ਇਹ ਕਿਹੜਾ ਕੰਮ ਵਾ, ਰੋਟੀ ਪਾਣੀ ਦਾ ਵੀ ਕੋਈ ਕੰਮ ਹੁੰਦਾ। ਇਹ ਮੇਰੀ ਗੱਲ ਸੁਣਨੀ ਜੇ ਅੱਜ ਸਾਰੀਆਂ ਭੈਣਾਂ ਨੇ। ਇਹ ਨਹੀਂ ਕਿ ਮੈਂ ਕੋਈ ਸ਼ਿਕਾਇਤ ਲਾਉਣੀ ਆ, ਪਰ ਤੁਸੀਂ ਮੈਨੂੰ ਇਹ ਜ਼ਰੂਰ ਸਾਰੀਆਂ ਭੈਣਾਂ ਨੇ ਕਮੈਂਟ ਕਰਨੇ, ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਓ ਕਿ ਰੋਟੀ ਪਾਣੀ ਦਾ ਕੋਈ ਕੰਮ ਹੁੰਦਾ ਵਾ ਜਾਂ ਨਹੀਂ ਹੁੰਦਾ। ਬਸ ਤੁਸੀਂ ਮੈਨੂੰ ਮੇਰੀ ਸਪੋਰਟ ਕਰਨੀ ਆ ਜੇ। ਮੈਨੂੰ ਪਤਾ ਲੱਗੇ ਵੀ ਵਾਕਿਆ ਸਾਰੀਆਂ ਭੈਣਾਂ ਮੇਰੇ ਨਾਲ ਸਹਿਮਤ ਵਾ ਕਿ ਮੇਰੀ ਬਹੁਤ ਸਪੋਰਟ ਕਰਦੀਆਂ, ਕਿ ਰੋਟੀ ਪਾਣੀ ਦਾ ਕੋਈ ਕੰਮ ਹੈਗਾ ਜਾਂ ਨਹੀਂ ਹੈਗਾ। ਬਸ ਲਓ ਜੀ, ਆਪਣੀ ਸਬਜ਼ੀ ਵੀ ਹੌਲੀ ਹੌਲੀ ਜਾਣ ਡਈ ਬਣਦੀ, ਆਖਰੀ ਮੰਜ਼ਿਲ ਵੱਲ ਵਧਦੀ ਸਬਜ਼ੀ ਵੀ। ਲਓ ਜੀ। ਮੈਂ ਹੁਣ ਮੈਂ ਕਿਹਾ ਕੱਪੜੇ ਵੀ ਨਹੀਂ ਲਾਹੇ ਜਦੋਂ ਦੀ ਆਈ ਵਾਂਢਿਓਂ, ਮੈਂ ਕਿਹਾ ਹੁਣ ਨਹਾ ਕੇ ਤੇ ਲਾਹੁਣੀ ਆ ਕੱਪੜੇ ਤੇ ਨਾਲ ਹੀ ਪਰੇ ਲੈ ਜਾਂਦੀ। ਇੰਨੇ ਭਾਂਡੇ ਕਿਤੇ ਲਾਉਣੇ। ਇੱਕ ਕੱਪ ਆਵੇ ਦੋ ਆਹ ਲੈ ਲਿਆ, ਇੱਕ ਕੌਲੀ ਲੈ ਲਈ ਮੈਂ, ਵੱਡੇ ਕੱਪ 'ਚ ਚਾਹ ਪਾਉਣ ਲੈਂਦੇ, ਇੱਕ ਆਹ ਕੱਪ। ਤੇ ਚਲੋ, ਮੀਂਹ ਪੈ ਕੇ ਸਗੋਂ ਮਰੋੜਾ ਜਿਹਾ ਲੱਗ ਜਾਂਦਾ, ਮੀਂਹ ਪੈ ਕੇ ਕਿਹੜਾ ਠੰਡਾ ਹੁੰਦਾ। ਜੇ ਤੇ ਮੀਂਹ ਪਵੇ ਨਾਲ ਠੰਡੀ ਠੰਡੀ ਹਵਾ ਵਗੇ ਤੇ ਫੇਰ ਵਾ। ਚਾਹ ਰਿੱਝਣ ਡੈ ਪਈ ਜੇ ਆਪਣੀ। ਲਓ ਜੀ।
ਮੈਂ ਕਿਹਾ ਉਹਨਾਂ ਨੇ ਕਹਿਣਾ ਜੋ ਡੈਡੀ ਨੇ, ਤੂੰ ਤਾਂ ਜ਼ਿਆਦਾ ਹੀ ਮਿੱਠਾ ਫਿੱਕਾ ਪਾਇਆ, ਤੈਨੂੰ ਤਾਂ ਸ਼ੂਗਰ ਹੋਈ ਹੋਈ, ਨਾਲ ਦੂਜਿਆਂ ਨੂੰ ਵੀ ਹੋਈ ਆ। ਆਹਾਂ, ਆਪਾਂ ਦੂਜੇ ਰੁੱਖ ਤੇ ਨਹੀਂ ਜ਼ਿਆਦਾ ਕੜਛੀ ਮਾਰਦੇ, ਹਲਵਾਈਆਂ ਵਾਂਗੂ ਖੁਰਪੇ ਵਾਂਗੂ ਇਦਾਂ ਮਾੜੀ ਮਾੜੀ ਮਾਰ ਦਿੰਦੇ, ਕਿਉਂਕਿ ਕੜਾਹੀ ਗਾਂਹ ਨੂੰ ਤੁਰੀ ਜਾਂਦੀ, ਕੜਾਹੀ ਤਿਲਕਦੀ ਹੈ। ਚਲੋ ਜੀ, ਚਾਹ ਵੀ ਬਣ ਚੱਲੀ। ਜਦੋਂ ਕਿਤੇ ਜਾਣਾ ਹੋਵੇ, ਕਿਹੜੀ ਰੋਟੀ ਚੱਜ ਨਾਲ ਖਾਧੀ ਜਾਂਦੀ, ਵਾਂਢੇ ਜਾਣ ਨੂੰ ਛੇਤੀ ਛੇਤੀ ਰੋਟੀ ਖਾਧੀ, ਤਿਆਰ ਹੋ ਕੇ ਮੁੜ ਕੇ ਆਣ ਕੇ ਨਿੱਕੀ ਨਿੱਕੀ ਭੁੱਖ ਲੱਗਦੀ, ਹੁਣ ਵੇਹਨੇ ਕੁਛ। ਲਓ ਜੀ, ਚਾਹ ਬਣ ਗਈ ਆ, ਵੇਖੋ। ਮੈਂ ਲੈ ਕੇ ਚੱਲਾਂ ਹੁਣ ਅੰਦਰ। ਇੱਧਰ ਮੈਂ ਧਰਤਾ ਦੁੱਧ ਘੱਟ ਗੈਸ ਕਰਕੇ ਸਿਮ ਤੇ। ਡਿੱਗ ਕੇ ਹੀ ਰਹਿਣਾ ਸੀ ਇਹਨੇ, ਟਿਕਾਣਾ ਹੀ ਹੈ ਨਹੀਂ ਆ। ਤੇ ਚਲੋ, ਓ ਵਾਹਿਗੁਰੂ। ਚਲੋ ਜੀ, ਆਪਾਂ ਅੰਦਰ ਚੱਲ ਗਏ, ਗਰਮੀ ਬੜੀ, ਚਾਹ ਪੀਏ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਸਬਸਕ੍ਰਾਈਬਰ ਨਵੇਂ ਭੈਣ ਭਰਾ ਜਿਹੜੇ, ਸਬਸਕ੍ਰਾਈਬਰ ਕਰੋ ਚੈਨਲ ਨੂੰ ਜੀ।